ਸੁਪਰਸਟਾਰ ਰਾਜੇਸ਼ ਖੰਨਾ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਮਾਇਆ ਨਗਰੀ ਤੇ ਰਾਜ ਕੀਤਾ ਔਰ ਇੱਕ ਤੋਂ ਇੱਕ ਸੁਪਰ ਹਿੱਟ ਫਿਲਮ ਦਿੱਤੀ, ਪਰ ਉਹ ਸੰਨ 2012 ਵਿੱਚ ਇਸ ਫਾਨੀ ਸੰਸਾਰ ਨੂੰ ਛੱਡ ਗਏ। ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਵੀ ਫੋਲੋਅਰ ਸੀ, ਉਹਨਾਂ ਦੇ ਚਾਹਣ ਵਾਲੇ ਸੀਗੇ, ਉਹਨਾਂ ਦੇ ਦਿਲ ਨੂੰ ਬਹੁਤ ਵੱਡਾ ਝਟਕਾ ਲੱਗਾ ਸੀ। ਪਰ ਤੁਹਾਨੂੰ ਅੱਜ ਇੱਕ ਐਸੇ ਸ਼ਖਸ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ ਜਿਹੜੇ ਕਿ ਹੂਬਹੂ ਰਾਜੇਸ਼ ਖੰਨਾ ਵਿਖਾਈ ਦਿੰਦੇ ਨੇ।
Hi, hello.
ਨਾਮ ਹੈ ਰਵੀ ਕੁਮਾਰ ਔਰ ਅੰਮ੍ਰਿਤਸਰ ਵਿੱਚ ਹੀ ਜੰਮੇ ਪਲੇ ਨੇ, ਪਰ ਪੂਰਾ ਜਿਹੜਾ ਕਿ ਸਟਾਈਲ ਜਿਹੜਾ ਹੈ ਉਹ ਸੁਪਰਸਟਾਰ ਰਾਜੇਸ਼ ਖੰਨਾ ਵਰਗਾ ਹੈ। ਤਾਂ ਗੱਲਬਾਤ ਕਰ ਲੈਂਦੇ ਆ। ਭਾਜੀ, ਪਹਿਲੇ ਤਾਂ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
Thank you sir.
Ravi ji, ਕੀ ਕਹਿਣਾ ਚਾਹੋਗੇ, ਜਿਹੜੀ ਤੁਸੀਂ ਲੁੱਕ ਦਿੱਤੀ ਹੋਈ ਹੈ ਆਪਣੀ, ਇਹ ਤੁਸੀਂ ਰਾਜੇਸ਼ ਖੰਨਾ ਤੋਂ ਇੰਸਪਾਇਰ ਤੋਂ ਹੈ ਹੀ ਹੋ?
ਹਾਂਜੀ, ਹਾਂਜੀ।
ਤੇ ਤੁਸੀਂ ਕਦੋਂ ਪਛਾਣਿਆ ਆਪਣੇ ਆਪ ਨੂੰ ਵੀ ਤੁਹਾਡੇ ਵਿੱਚ ਰਾਜੇਸ਼ ਖੰਨੇ ਦੀਆਂ ਹੂਬਹੂ ਕੁਆਲਿਟੀਆਂ ਜਿਹੜੀਆਂ ਕਿ ਉਹ ਵੇਖਣ ਨੂੰ ਮਿਲਦੀਆਂ ਨੇ?
ਇਹ ਆਪਣਾ ਜਦੋਂ ਮੈਂ ਆਪਣਾ ਕੀ ਕਹਿੰਦੇ 20 ਕੁ ਸਾਲ ਦਾ ਮੈਂ, 20 ਕੁ ਸਾਲ ਦੀ ਉਮਰ ਹੀ ਮੇਰੀ, ਤੋਂ ਮੈਨੂੰ ਸ਼ੌਂਕ ਪੁਰਾਣੀ ਪਿਕਚਰ ਵੇਖਣ ਦਾ ਬਹੁਤ ਹੀ, ਠੀਕ ਹੈ, ਤੇ ਖਾਸ ਕਰਕੇ ਰਾਜੇਸ਼ ਖੰਨਾ ਦੀ ਪਿਕਚਰ ਮੈਨੂੰ ਬਹੁਤ ਅੱਛੀ ਲੱਗਦੀ। ਫਿਰ ਉਹਨਾਂ ਦੀ ਤਰ੍ਹਾਂ ਮੈਂ ਕੱਪੜੇ ਪਾਉਣੇ ਸ਼ੁਰੂ ਕਰ ਦੇਣੇ, ਵਾਲਾਂ ਦਾ ਸਟਾਈਲ, ਠੀਕ ਹੈ, ਤੋ ਫਿਰ ਆਹਿਸਤਾ ਆਹਿਸਤਾ ਮੈਂ ਉਹਨਾਂ ਦੀ ਤਰ੍ਹਾਂ ਹੌਲੀ ਹੌਲੀ ਐਕਟਿੰਗ ਸ਼ੁਰੂ ਕੀ, ਡਾਂਸ, ਤੁਰਨ ਦਾ ਸਟਾਈਲ, ਠੀਕ ਹੈ, ਦੇਖਣ ਦਾ ਸਟਾਈਲ ਤੇ ਕੁਛ ਉਹਨਾਂ ਦੇ ਜੋ ਵੀ ਸਟਾਈਲ ਸੀ, ਮੈਂ ਉਹਨਾਂ ਨੂੰ ਕਾਪੀ ਕੀਤੀ, ਕਾਪੀ ਕੀਤੀ। ਫਿਰ ਆਹਿਸਤਾ ਆਹਿਸਤਾ ਟਾਈਮ ਬੀਤਦਾ ਗਿਆ। ਕੁਛ ਦੋਸਤ ਮੇਰੇ ਕੁਛ ਲੰਘਦੇ ਆ, ਜਿੱਥੇ ਅਸੀਂ ਰਸਤੇ 'ਚ ਜਾ ਰਹੇ ਹਾਂ ਤੇ ਕਿਸੇ ਨੇ ਵੀ ਕੁਛ ਕਹਿ ਦੇਣਾ, "ਯਾਰ, राजेश खन्ना की तरह दिखता है।"
ਮਤਲਬ ਲੋਕਾਂ ਨੇ ਰਿਕੋਗਨਾਈਜ਼ ਕਰਨਾ ਸ਼ੁਰੂ ਕਰਤਾ ਵੀ ਇਹ ਰਾਜੇਸ਼ ਖੰਨਾ ਵਾਂਗ ਨਜ਼ਰ ਆਉਂਦੇ।
ਹਾਂ, ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਵੀ ये राजेश खन्ना की तरह दिखता है। तो मैं जब सुनना तो मैं खुद हैरान ਹੋ ਜਾਣਾ। ਮੈਂ ਯਾਰ ਇਹ ਕਹਿੰਦੇ ਹੈ राजेश खन्ना की दिखता है। ਮੈਂ कभी कभी ਚਿਹਰੇ ਦੇ ਆਈਨੇ ਦੇ ਸਾਹਮਣੇ ਆਣਾ ਤੇ ਮੈਂ ਦੇਖਣਾ ਵੀ ਯਾਰ ਮੈਂ ਰਾਜੇਸ਼ ਖੰਨਾ ਦਿਖਦਾ हੂੰ। गौर से ਦੇਖੋ, ਮੈਂ ਲੋਕ ਕਹਿੰਦੇ ਨੇ। ਤੇ ਫਿਰ ਮੈਂ ਕੀ ਕੀਤਾ, ਮੈਂ ਫਿਰ ਚਲੋ ਲੋਕ ਕਹਿੰਦੇ, ਤੇ ਫਿਰ ਇੱਕ ਦਿਨ ਐਸਾ ਆਇਆ, ਮੈਂ ਫਾਰਮ ਭਰਦਾ ਹਾਂ ਆਡੀਸ਼ਨ ਦੇ, ਠੀਕ ਹੈ, ਤੇ ਆਡੀਸ਼ਨ ਦੇ ਫਾਰਮ ਭਰਦਾ ਤੇ ਆਡੀਸ਼ਨ ਦੇ ਫਾਰਮ ਭਰਦਾ ਹਾਂ ਤੇ ਇੱਕ ਦਿਨ ਐਸਾ ਆਇਆ ਕਿ ਬੰਬਈ ਤੋਂ ਮੈਨੂੰ ਕਾਲ ਆ ਗਈ। ਜੀ। ਬੰਬਈ ਤੋਂ ਕਾਲ ਆ ਗਈ ਤੇ ਮੈਨੂੰ ਕਹਿੰਦੇ, "ਰਵੀ ਜੀ, ਤੁਸੀਂ ਬੰਬਈ ਆ ਸਕਦੇ ਹੋ?" ਮੈਂ, "ਨਹੀਂ ਸਰ, ਮੈਂ ਬੰਬਈ ਨਹੀਂ ਆ ਸਕਦਾ ਕਿ ਮੈਂ ਇੱਥੇ ਜੌਬ ਕਰਨਾ ਹੈ, ਮੇਰੇ ਕੋ ਬਹੁਤ ਮੁਸ਼ਕਿਲ ਹੈ ਮਤਲਬ ਆਣਾ।" ਤੋ ਕਹਿੰਦੇ, "ਚਲੋ ਠੀਕ ਹੈ ਰਵੀ, ਤੁਸੀਂ ਨਹੀਂ ਆ ਸਕਦੇ, ਅਸੀਂ ਆ ਸਕਦੇ ਹਾਂ, ਤਾਂ ਤੁਸੀਂ ਮਿਲੋਗੇ?" ਹਾਂ, ਮੈਂ ਮਿਲਾਂਗਾ ਜ਼ਰੂਰ ਤੁਹਾਨੂੰ, ਤੁਸੀਂ ਆਓਗੇ, ਤੁਹਾਡਾ welcome ਹੈ ਸਾਡੇ ਅੰਮ੍ਰਿਤਸਰ 'ਚ, ਜ਼ਰੂਰ ਮਿਲਾਂਗੇ ਤੁਹਾਨੂੰ। ਫਿਰ ਉਹਨਾਂ ਦਾ ਅੰਮ੍ਰਿਤਸਰ ਜਦੋਂ ਆਏ ਹੋਏ ਤੇ ਫਿਰ ਉਹਨਾਂ ਨੇ ਮੈਨੂੰ ਕਾਲ ਕੀਤੀ ਕਿ ਰਵੀ ਜੀ, ਅਸੀਂ ਅੰਮ੍ਰਿਤਸਰ ਪਹੁੰਚ ਚੁੱਕੇ ਹਾਂ, ਅਸੀਂ ਤੁਹਾਨੂੰ ਦੇਖਣਾ ਚਾਹੁੰਦੇ ਹਾਂ, ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਤੇ ਇਸ ਕਰਕੇ ਤੁਸੀਂ ਆਪਣਾ ਆਡੀਸ਼ਨ ਦੇ ਸਕਦੇ ਹੋ। ਫਿਰ ਮੈਂ ਆਪਣਾ ਗਿਆ, ਮੈਂ ਆਡੀਸ਼ਨ ਦਿੱਤੀ ਤੇ ਅਸੀਂ ਗਾਣਾ ਕੀਤਾ ਅਵਤਾਰ ਪਿਕਚਰ ਦਾ। ਅਵਤਾਰ ਪਿਕਚਰ ਦਾ ਗਾਣਾ ਕੀਤਾ ਤੇ ਉਹਨਾਂ ਨੇ ਕਿਹਾ ਕਿ ਰਵੀ ਜੀ, ਤੁਸੀਂ ਰੂਮ 'ਚ ਨਾ ਕਰੋ, ਕਮਰੇ 'ਚ ਵੀ ਆਡੀਸ਼ਨ ਹੁੰਦੀਆਂ ਸੀ। ਫਿਰ ਮੈਨੂੰ ਖੁੱਲ੍ਹੇ ਮੈਦਾਨ 'ਚ ਲੈ ਗਏ ਕਿ ਰਵੀ ਜੀ, ਤੁਸੀਂ ਖੁੱਲ੍ਹੇ ਮੈਦਾਨ 'ਚ ਕਰੋ, ਕਿ ਛੋਟੇ ਜਿਹੇ ਕਮਰੇ 'ਚ ਨਹੀਂ ਹੋਏਗਾ। ਮੈਂ, ਚਲੋ ਠੀਕ ਹੈ ਜੀ। ਫਿਰ ਮੈਂ ਖੁੱਲ੍ਹੇ ਮੈਦਾਨ 'ਚ ਚਲ ਗਿਆ, ਆਡੀਸ਼ਨ ਹੋਈ ਸਕੂਲ 'ਚ। ਸਕੂਲ ਦੇ ਵਿੱਚ ਹੀ ਫਿਰ ਗਰਾਊਂਡ ਦੇ ਵਿੱਚ ਲੈ ਗਏ, ਸਟੇਜ ਲੱਗੀ ਸੀ। ਫਿਰ ਉੱਥੇ ਮੈਂ ਅਵਤਾਰ ਪਿਕਚਰ ਦਾ ਗਾਣਾ ਕੀਤਾ, "ऊपर वाले तेरा कोई जवाब नहीं, कब क्या दे दे कोई हिसाब नहीं।" ਫਿਰ ਇਸ ਗਾਣੇ ਨੂੰ ਮੈਂ ਕੰਪਲੀਟ ਤਿਆਰ, ਮਤਲਬ ਉਹਨਾਂ ਦੇ ਸਾਹਮਣੇ ਪਰਫਾਰਮੈਂਸ ਕੀਤੀ। ਫਿਰ ਮੈਨੂੰ ਉਹਨਾਂ ਪਬਲਿਕ ਜਿਹੜੀ ਸਾਹਮਣੇ ਖਲੋਤੀ ਸੀ, ਉਹਨਾਂ ਨੇ ਇੱਜ਼ਤ ਪਿਆਰ ਮੈਨੂੰ ਬਹੁਤ ਦਿੱਤਾ, ਤਾੜੀਆਂ ਨਾਲ ਮੇਰਾ ਸਵਾਗਤ ਕੀਤਾ, ਮੇਰੀ ਕਲਾ ਨੂੰ ਉਹਨਾਂ ਨੇ ਮਾਣ ਦਿੱਤਾ। ਫਿਰ ਮੈਂ ਸੋਚਿਆ ਕਿ ਯਾਰ, ਅੱਜ ਇੰਨੀ ਦੁਨੀਆ ਮੈਨੂੰ ਤਾੜੀਆਂ ਨਾਲ ਇੱਜ਼ਤ ਮਾਣ ਦੇ ਰਹੀ ਹੈ, ਪਿਆਰ ਕਰਦੀ ਪਈ ਹੈ। ਫਿਰ ਉਹਨਾਂ 'ਚ ਇੱਕ ਬੰਦਾ ਮੈਨੂੰ ਉੱਠ ਕੇ ਬੋਲਿਆ ਕਿ ਸਰ, ਤੁਸੀਂ ਹੋਰ ਕਿਸੇ ਐਕਟਰ ਦੀ ਕਾਪੀ ਨਾ ਕਰਿਓ, ਤੁਸੀਂ ਇਸ ਦੀ ਕਾਪੀ ਕਰਿਓ। ਠੀਕ ਹੈ, ਤੁਹਾਡੇ ਕੋਲ ਹੋਰ ਵੀ ਟੈਲੈਂਟ ਹੋਏਗਾ, ਗੋਬਿੰਦੇ ਦਾ ਵੀ ਹੋ ਸਕਦਾ, ਕਿਸੇ ਹੋਰ ਦੇ ਵੀ ਐਕਟਰ ਦਾ ਹੋ ਸਕਦਾ, ਪਰ ਉਹ ਤੁਹਾਡੇ ਤੇ ਸੂਟ ਨਹੀਂ ਬਹਿੰਦਾ। ਇਹ ਰਾਜੇਸ਼ ਖੰਨਾ ਜੀ ਤੁਹਾਡੇ ਤੇ ਫੇਸ ਤੇ, ਤੁਹਾਡੀ ਬਾਡੀ ਲੈਂਗੁਏਜ ਹੈਗੀ ਆ, ਉਹ ਤੇ ਤੁਹਾਨੂੰ ਸੂਟ ਕਰਦਾ ਹੈ। ਤੇ ਮੈਂ ਬੋਲਿਆ, ਚਲੋ ਠੀਕ ਹੈ ਸਰ, ਤੁਹਾਡੀ ਮੈਂ ਗੱਲ ਨੂੰ ਫੋਲੋ ਕਰਾਂ। ਫਿਰ ਉਸ ਤੋਂ ਮੈਂ ਉਹਨਾਂ ਦੀ ਗੱਲ ਨੂੰ ਫੋਲੋ ਕੀਤਾ।
ਫਿਰ ਉਸ ਤੋਂ ਬਾਅਦ Bollywood ਜਾਣ ਦਾ ਮੌਕਾ ਮਿਲਿਆ ਕਿਤੇ? ਬਾਹਰ Mumbai ਗਏ, ਕਿਤੇ ਫਿਲਮਾਂ ਦੇ ਚਾਂਸ ਅਪਣਾਏ ਆਪਣੇ?
ਨਹੀਂ, ਨਹੀਂ, ਬੰਬਈ ਨਹੀਂ ਮੈਂ ਜਾ ਸਕਦਾ ਕਿਉਂਕਿ ਮੈਂ ਐਕਚੁਅਲੀ ਨਾ ਸਰਕਾਰੀ ਜੌਬ ਕਰਦਾ ਹਾਂ। ਮੈਂ ਲੱਗਾ ਯੂਨੀਅਨ ਬੈਂਕ 'ਚ, ਯੂਨੀਅਨ ਬੈਂਕ 'ਚ ਲੱਗਾ ਤੇ ਇਸ ਕਰਕੇ ਮੈਂ ਸਰਕਾਰੀ ਜੌਬ ਤੋਂ ਫਿਰ ਮੈਂ ਛੱਡ ਕੇ ਨਹੀਂ ਜਾ ਸਕਦਾ ਸੀ। ਬੰਬਈ ਜਦੋਂ ਮੈਂ ਗਿਆ ਹਾਂ, ਮੈਂ ਐਸੀ ਗੱਲ ਨਹੀਂ, ਮੈਂ ਸਿਲੈਕਟ ਹੋ ਗਿਆ ਹਾਂ ਮੈਂ। ਫਿਰ ਉਹਨਾਂ ਨੇ ਬੰਬਈ ਵਾਲਿਆਂ ਨੂੰ ਬੁਲਾਇਆ, ਮੈਂ ਗਿਆ ਵੀ ਹਾਂ ਬੰਬਈ। ਉੱਥੋਂ ਦੇ ਜਿਹੜੇ ਲੋਕ ਹੀ, ਯਾਨੀ ਕਿ ਕੈਮਰਾਮੈਨ ਆ, ਮੇਕਅਪ ਵਾਲੇ ਆ, ਕੁਛ ਵੀ ਹੈ, ਉਹ ਤਾਂ ਕਹਿੰਦੇ ਸੀ, ਕਹਿੰਦੇ, "ਸਰ, ਤੁਸੀਂ ਇੱਥੇ ਰਹੋ, ਤੁਹਾਨੂੰ ਜ਼ਰੂਰ ਕੰਮ ਮਿਲੇਗਾ।
ਤੇ ਮੈਂ, ਚਲੋ ਠੀਕ ਹੈ ਸਰ, ਕੋਈ ਗੱਲ ਨਹੀਂ, ਕਿਉਂਕਿ ਮੁਝੇ ਪਤਾ ਸੀ ਕਿ ਮੈਂ ਸਰਕਾਰੀ ਨੌਕਰੀ ਨਹੀਂ ਛੱਡ ਸਕਦਾ, ਇਸ ਕਰਕੇ ਮੈਂ ਨਹੀਂ ਗਿਆ। ਤੇ ਬਾਕੀ ਬੰਬਈ 'ਚ ਵੀ ਬਹੁਤ ਪਿਆਰ ਮਿਲਾ। ਉਧਰ ਦੀ ਜਿਹੜੀ ਆਡੀਅੰਸ ਸੀ, ਉਹਨਾਂ ਨੇ ਵੀ ਬੜਾ ਮੈਨੂੰ ਪਿਆਰ ਦਿੱਤਾ। ਤੇ ਹਾਸੇ ਮੇਰੇ ਨਾਲ ਬੜੇ ਹੋਏ ਹੈਂ। ਇੱਕ ਦਿਨ ਕੀ ਹੋਇਆ ਕਿ ਮੇਰਾ ਰੀਚਾਰਜ ਖਤਮ ਹੋ ਗਿਆ। ਹਾਂ, ਰੀਚਾਰਜ ਖਤਮ ਹੋ ਗਿਆ ਤੇ ਮੈਂ ਚਲੋ ਫੈਮਿਲੀ ਨਾਲ ਗੱਲ ਕਰਨੀ ਹੈ ਤੇ ਮੈਂ ਚਲੋ ਰੀਚਾਰਜ ਕਰਵਾ ਲੈਣੀ। ਮੈਂ ਰੀਚਾਰਜ ਕਰਵਾਉਣ ਗਿਆ ਤੇ ਮੈਨੂੰ दुकानदार बोला कि हाँ जी सर। मैंने बोला, रीचार्ज करना है सर। वो बोला, सर, आपसे एक बात बोलूं? मैंने बोली, सर। कहता, मैं तो आपको देख के ना एकदम अटैक हो गया कि काका कहाँ से जिंदा हो गए। तो मैं, नहीं यार, ऐसी कोई बात नहीं, हम तो उनके छोटे मोटे कलाकार हैं, हम काका की तरह नहीं बन सकते, वो तो बहुत महान शख्सी है।
ਬਿਲਕੁਲ, ਬਹੁਤ ਸਾਰੀਆਂ ਉਹਨਾਂ ਨੇ ਫਿਲਮਾਂ ਦਿੱਤੀਆਂ ਜਿਹੜੀ ਕਿ ਆਪਣਾ, ਹੈ ਨਾ, ਬਹੁਤ ਹਿੱਟ ਫਿਲਮਾਂ ਦਿੱਤੀਆਂ, ਸੁਪਰ ਹਿੱਟ ਫਿਲਮਾਂ ਦਿੱਤੀਆਂ ਮਾਇਆ ਨਗਰੀ ਨੂੰ।
15 ਫਿਲਮਾਂ ਲਗਾਤਾਰ ਸੁਪਰ ਹਿੱਟ ਕੀਤੀਆਂ, ਜੋ ਅੱਜ ਤੱਕ ਉਹਨਾਂ ਦਾ ਰਿਕਾਰਡ ਕਾਇਮ ਹੈ। ਨਾ ਸਲਮਾਨ ਖਾਨ ਤੋੜ ਸਕਿਆ, ਨਾ ਸ਼ਾਹਰੁਖ ਖਾਨ ਤੋੜ ਸਕਿਆ, ਕੋਈ ਵੀ ਹੀਰੋ ਉਹਨਾਂ ਦਾ ਰਿਕਾਰਡ ਨਹੀਂ ਤੋੜ ਸਕਿਆ। ਅੱਜ ਉਹਨਾਂ ਦਾ ਰਿਕਾਰਡ ਕਾਇਮ ਹੈਗਾ। 15 ਫਿਲਮਾਂ ਲਗਾਤਾਰ ਸੁਪਰ ਹਿੱਟ ਦੇਣੀਆਂ, ਇਹ ਕਿਸੇ ਦਾ ਨਹੀਂ ਕੰਮ ਹੈ, ਸਿਰਫ ਰਾਜੇਸ਼ ਖੰਨਾ ਦਾ ਹੀ ਕੰਮ ਹੈ।
ਜਦੋਂ ਖੰਨਾ ਸਾਹਿਬ ਦੀ ਕੋਈ ਫਿਲਮ ਆਉਂਦੀ ਸੀ, ਫਿਰ ਵੇਖਣ ਜਾਂਦੇ ਸੀ?
ਹਾਂ, ਰਾਜੇਸ਼ ਖੰਨਾ ਦੀ ਫਿਲਮ ਆਪਾਂ ਜਦੋਂ ਦੇਖਦੇ ਹਾਂ ਥੀਏਟਰ 'ਚ, ਤੇ ਬਹੁਤ ਅੱਛਾ ਲੱਗਦਾ ਸੀ। ਉਹਨਾਂ ਦੀ ਅਦਾਏਂ, ਉਹਨਾਂ ਦੀ ਜੋ ਵੀ ਅਦਾ ਸੀ, ਬਹੁਤ ਅੱਛੇ ਕਰਦੇ। ਉਹ ਕਰਕੇ ਅਸੀਂ ਪਿਕਚਰ ਦੇਖ ਕੇ ਘਰ ਆਣ ਕੇ ਆਈਨੇ ਦੇ ਸਾਹਮਣੇ ਖਲੋ ਕੇ ਕਰਨੀਆਂ।
ਮਤਲਬ ਫਿਲਮ ਦੇਖ ਕੇ ਉਸ ਤੋਂ ਬਾਅਦ ਘਰ ਆਣਾ ਤਾਂ ਫਿਰ ਸਟਾਈਲ ਕਾਪੀ ਕਰਦੇ ਸੀ?
ਸਟਾਈਲ ਕਰਨਾ। ਤੋ ਉਹਨਾਂ ਤੁਹਾਨੂੰ ਮੈਂ ਸਟਾਈਲ ਦੱਸਦਾ ਕਿਸ ਤਰ੍ਹਾਂ ਕਰਦੇ ਆ। ਉਹਨਾਂ ਦਾ ਸਟਾਈਲ ਇਸ ਤਰ੍ਹਾਂ ਕਰਨਾ।
ਵਾਹ।
ਇਸ ਤਰ੍ਹਾਂ ਮੈਂ ਆਈਨੇ ਦੇ ਸਾਹਮਣੇ ਖੜਾ ਹੋ ਕੇ ਸਟਾਈਲ ਕਰਨਾ ਤੇ ਫਿਰ ਮਨ ਨੂੰ ਵੀ ਖੁਸ਼ੀ ਮਿਲਣੀ ਤੇ ਵੀ ਅੱਜ ਮੈਂ ਰਾਜੇਸ਼ ਖੰਨਾ ਦੀ, ਜਿਹੜੇ ਏਡੇ ਵੱਡੇ ਸੁਪਰਸਟਾਰ ਹੈ, ਉਹਨਾਂ ਦੀ ਕਾਪੀ ਕਰਦਾ ਤੇ ਮੈਨੂੰ ਵੀ ਅੱਛਾ ਚੰਗਾ ਲੱਗਦਾ ਸੀ। ਤੇ ਫਿਰ ਕਿ ਇਸ ਤਰ੍ਹਾਂ ਹੀ ਆਹਿਸਤਾ ਆਹਿਸਤਾ ਬੰਬਈ ਗਏ, ਫਿਰ ਮੈਨੂੰ ਉਹਨਾਂ ਨੇ ਸਿਲੈਕਟ ਕਰ ਲਿਆ। ਜੀ। ਸ਼ੋਅ ਦਾ ਨਾਂ ਸੀ ਐਂਟਰਟੇਨਮੈਂਟ ਲਈ ਕੁਛ ਵੀ ਕਰੇਗਾ। ਉਹ 'ਚ ਮੇਨ ਜੱਜ ਸੀ ਫਾਰਾ ਖਾਨ, ਅਨੂ ਮਲਿਕ ਔਰ ਐਂਕਰ ਸੀ ਕ੍ਰਿਸ਼ਨਾ ਔਰ ਮੋਨਾ ਸਿੰਘ। ਇਹ ਐਂਕਰ ਹੈਗੇ ਜੀ। तो कृष्णा ने, अपना क्या, अनु मलिक और फराह खान ने और राजेश खन्ना की तो तारीफ की, वो क्योंकि वो तारीफ के काबिल है, जी। साथ में मेरी भी कर दी। तो मुझे बहुत अच्छा ਲੱਗਾ ਕਿ ਮੈਂ ਅੱਜ ਉਹਨਾਂ ਦੀ ਵਜ੍ਹਾ ਨਾਲ ਹੀ ਮੈਨੂੰ ਵੀ ਮੌਕਾ ਮਿਲਿਆ ਇਸ ਤਾਰੀਫ ਦੇ ਮਤਲਬ।
ਕਬੂਲ ਹੈ ਮੈਨੂੰ ਉਹਨਾਂ ਦੀ ਜੋ ਤਾਰੀਫ ਕੀਤੀ ਉਹਨਾਂ ਨੇ, ਮੈਨੂੰ ਬਹੁਤ ਚੰਗਾ ਲੱਗਾ ਕਿ ਅੱਜ ਮੈਂ ਜਿੰਨੀ ਵੀ ਉਹ ਤਾਰੀਫ ਕਰਦੇ ਪਏ, ਸਿਰਫ ਰਾਜੇਸ਼ ਖੰਨਾ ਦੀ ਵਜ੍ਹਾ ਨਾਲ।
ਫਿਰ ਲੋਕ ਬੁਲਵਾਉਂਦੇ ਨੇ ਤੁਹਾਨੂੰ ਕਿਤੇ ਨਾ ਕਿਤੇ, ਕੋਈ ਪਾਰਟੀਸਪੇਟ ਕਰਦੇ ਹੋ, ਕਾਰਜਕ੍ਰਮ ਕਰਦੇ ਹੋ?
ਹਾਂ, ਮੈਂ ਬੜੇ ਸਟੇਜ ਸ਼ੋਅ ਕੀਤੇ ਨੇ, ਪਾਰਟੀਆਂ ਜਾਣਾ, ਬਰਥਡੇ ਪਾਰਟੀ 'ਤੇ, ਕੋਈ ਵਿਆਹ ਸ਼ਾਦੀ ਤੇ ਬੁਲਾ ਲੈਂਦਾ ਹੈ।
ਫਿਰ ਸੈਲਫੀਆਂ ਦਾ ਦੌਰ ਪੂਰਾ ਚੱਲਦਾ ਹੋਣਾ।
ਹਾਂ ਸਰ, ਆਪ ਦੇਖੋ ਜੀ, ਤੁਹਾਨੂੰ ਤਾਂ ਪਤਾ ਕਿ ਰਾਜੇਸ਼ ਖੰਨਾ ਦੀਆਂ लड़कियां बहुत दीवानी होती, बहुत फैन होते थे राजेश खन्ना के। ਔਰ ਫਿਰ ਜਦੋਂ ਹੀ ਆਪਣਾ ਉਹਨਾਂ ਦੀ ਲੁੱਕ 'ਚ ਆਣਾ, ਉਹਨਾਂ ਦੇ ਸਟਾਈਲ ਮਾਰਨੇ, तो ਕਾਫੀ ਜੈਂਟਸ, ਲੇਡੀਜ਼ ਸਭ ਫੋਟੋਆਂ ਖਿਚਾਉਂਦੇ ਸੀ। तो फिर अलग सी फीलिंग ਆਂਦੀ कि मैं डुप्लीकेट हूँ कि ओरिजिनल हूँ। फीलिंग ओरिजिनल वाली आनी कि यार, अगर मेरे साथ ऐसा रहा तो उनके ज़माने में क्या होगा।
ਕਦੇ ਮਨ ਵਿੱਚ ਆਇਆ ਨਹੀਂ, ਕਿਉਂਕਿ ਰਾਜੇਸ਼ ਖੰਨਾ ਵੀ ਅੰਮ੍ਰਿਤਸਰ ਹੀ ਬਿਲੋਂਗ ਕਰਦੇ ਸੀਗੇ, ਅੰਮ੍ਰਿਤਸਰ ਵਿੱਚ ਹੀ ਜੰਮੇ ਪਲੇ ਸੀ, ਤੁਸੀਂ ਅੰਮ੍ਰਿਤਸਰ 'ਚ ਹੀ ਜੰਮੇ ਪਲੇ ਹੋ, ਕਦੇ ਮਨ ਵਿੱਚ ਆਇਆ ਨਹੀਂ ਵੀ ਰਾਜੇਸ਼ ਖੰਨਾ ਇੰਨੇ ਸੁਪਰ ਡੁਪਰ ਸਟਾਰ ਰਹੇ ਨੇ ਤੇ ਮੈਂ ਵੀ ਮਾਇਆ ਨਗਰੀ ਜਾਵਾਂ ਤੇ ਮੈਂ ਵੀ ਵੱਡਾ ਸਟਾਰ ਬਣ ਸਕਦਾ?
ਨਹੀਂ, ਮਨ ਤੇ ਕਰਦਾ ਹੀ। ਤੁਹਾਨੂੰ ਮੇਨ ਮਜਬੂਰੀ ਦੱਸਤੀ ਹੈ ਮੈਂ ਕਿ ਮੈਂ ਸਰਕਾਰੀ ਜੌਬ ਕਰਦਾ ਹਾਂ, ਮੈਂ ਇਸ ਕਰਕੇ ਨਹੀਂ ਜਾ ਸਕਦਾ ਹਾਂ। ਬਾਕੀ ਮੇਰਾ ਖਾਬ ਹੀ ਕਿ ਇੱਕ ਵਾਰੀ ਪਰਦੇ ਤੇ ਆਉਣਾ, ਉਹ ਮੈਂ ਆ ਗਿਆ। ਮੈਂ ਸੋਨੀ ਟੀਵੀ ਤੇ ਆਇਆ, ਠੀਕ ਹੈ, ਸੋਨੀ ਟੀਵੀ ਤੇ ਆਇਆ ਤੇ ਬੜੇ ਪਿਆਰ ਨਾਲ, ਇੱਜ਼ਤ ਨਾਲ ਆਪਣੇ ਘਰ ਆਇਆ, ਯਾਨੀ ਕਿ ਪੈਸਾ ਵੀ ਮਿਲਿਆ, ਠੀਕ ਹੈ, ਮਾਨ, ਪਿਆਰ, ਮੁਹੱਬਤ ਆਡੀਅੰਸ ਦਾ ਸਭ ਕੁਝ ਮਿਲਿਆ ਮੈਨੂੰ। ਤੇ ਮੇਰਾ ਯਾਨੀ ਕਿ ਉਹ ਖਾਬ ਪੂਰਾ ਹੋ ਗਿਆ ਕਿ ਮੈਂ ਇੱਕ ਵਾਰੀ ਪਰਦੇ ਤੇ ਆਵਾਂ, ਤੇ ਮੈਂ ਪਰਦੇ ਤੇ ਆ ਗਿਆ।
ਜਦੋਂ ਖੰਨਾ ਸਾਹਿਬ ਇਸ ਫਾਨੀ ਸੰਸਾਰ ਨੂੰ ਛੱਡ ਕੇ ਅਲਵਿਦਾ ਕਹਿ ਕੇ 2012 ਵਿੱਚ ਚਲੇ ਗਏ, ਉਦੋਂ ਫਿਰ ਉਸ ਤਰ੍ਹਾਂ ਦਾ, ਉਦੋਂ ਕੀ ਮਹਿਸੂਸ ਹੋਇਆ ਸੀ ਮਨ ਵਿੱਚ, ਕਿਸ ਤਰ੍ਹਾਂ ਦਾ ਰਿਹਾ ਸੀ?
ਉਸ ਵੇਲੇ ਇਹ ਹੋਇਆ ਕਿ ਯਾਰ, ਇੱਕ ਮਹਾਨ ਹਸਤੀ, ਜਿਨ੍ਹਾਂ ਨੇ, ਐਡੇ ਵੱਡੇ ਕਲਾਕਾਰ ਰਾਜੇਸ਼ ਖੰਨਾ ਜੀ, ਕਾਕਾ ਜੀ कहते थे, ऊपर आका नीचे काका।
ਕਦੇ ਮੁਲਾਕਾਤ ਹੋਈ ਉਹਨਾਂ ਦਾ, ਰੂਬਰੂ ਹੋਏ ਉਹਨਾਂ ਨਾਲ?
ਐਕਚੁਅਲੀ ਉਹਨਾਂ ਦੇ ਸਾਥ ਨਾ ਮੇਰੀ ਮੁਲਾਕਾਤ ਨਹੀਂ ਹੋਈ। ਮੁਲਾਕਾਤ ਸ਼ੌਕ ਹੀ ਕਰਨ ਦਾ, ਤਾਂ ਉਸ ਤੋਂ ਪਹਿਲੇ ਹੀ ਉਹ इस दुनिया से चल बसे। तो लेकिन ऐसा है कि बहुत सा मन टूटा कि इतने बड़े कलाकार, ठीक है, वो इस दुनिया में चले गए हैं, लेकिन वो जब तक दुनिया रहेगी, ਉਹਨਾਂ ਦਾ ਨਾਂ ਰਹੇਗਾ। ਬਿਲਕੁਲ। ਉਹਨਾਂ ਦਾ, ਉਹ ਯਾਨੀ ਕਿ ਅਮਰ ਹੈਗੇ, ਕਾਕਾ ਜੀ ਅਮਰ ਹੈ। ਜਿੰਨੇ ਮਰਜ਼ੀ ਹੀਰੋ ਆ ਜਾਣ, ਪਰ ਉਹਨਾਂ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ।
ਅੰਮ੍ਰਿਤਸਰ ਦੇ ਉਹ ਜੰਮਪਲ ਸੀਗੇ, ਇੱਥੇ ਕਦੀ ਉਹਨਾਂ ਦੇ ਘਰ ਜਾਣ ਦਾ ਮੌਕਾ ਮਿਲਿਆ ਹੋਵੇ?
ਹਾਂ, ਮੈਂ ਉਹਨਾਂ ਦੇ ਘਰ ਗਿਆ, ਯਾਨੀ ਕਿ ਉਹ ਤਵਾੜੀ ਵਾਲੀ ਗਲੀ ਰਹਿੰਦੇ ਆ, ਲੋਹਗੜ੍ਹ। ਜੀ। ਲੋਹਗੜ੍ਹ ਮੈਨੂੰ ਵੀ ਬਾਅਦ ਚ ਪਤਾ ਲੱਗਾ, ਮੈਨੂੰ ਕਿਸੇ ਨੇ ਦੱਸਿਆ ਵੀ ਕਿ ਰਾਜੇਸ਼ ਖੰਨਾ ਦਾ ਘਰ ਤਵਾੜੀ ਵਾਲੀ ਗਲੀ ਹੈ, ਲੋਹਗੜ੍ਹ।
ਤੇ ਫਿਰ, ਹਾਂ, ਫਿਰ ਮੈਂ ਕਿਸੇ ਦੋਸਤ ਨਾਲ ਖੜ੍ਹਿਆ, ਯਾਰ ਮੈਂ ਤਾਂ ਮੈਨੂੰ ਪਤਾ ਨਹੀਂ ਹੈ, ਤੇ ਚਲੋ ਮੇਰੇ ਨਾਲ ਦਿਖਾ ਕੇ ਲਿਆਓ ਮੈਨੂੰ ਰਾਜੇਸ਼ ਖੰਨਾ ਦਾ ਘਰ। ਫਿਰ ਮੈਂ ਉਹਨਾਂ ਦਾ, ਰਾਜੇਸ਼ ਖੰਨਾ ਦਾ ਪੁਰਾਣਾ ਘਰ ਦੇਖਿਆ। ਇਸ ਵਕਤ ਉਹ ਮੰਦਿਰ ਬਣ ਚੁੱਕਾ ਹੈ। ਜਿੱਥੇ ਘਰ ਸੀ ਉਹਨਾਂ ਦਾ, ਉਹਨਾਂ ਨੂੰ ਉਹਨਾਂ ਨੇ ਮੰਦਿਰ ਦਾ ਬਣਾਤਾ ਉਸ। ਤੇ ਮੈਂ ਫਿਰ ਸਾਰਾ ਦੇਖਿਆ ਕਿ ਉਹਨਾਂ ਦਾ ਬਚਪਨ ਇਸੇ ਘਰ 'ਚ ਬੀਤਿਆ ਨਾ। ਮਨ 'ਚ ਖਿਆਲ ਆਣਾ ਕਿ ਯਾਰ, ਸਾਡੇ ਅੰਮ੍ਰਿਤਸਰ ਦੀ ਸ਼ਾਨ, ਆਨ, ਇੰਨੀ ਮਹਾਨ ਹਸਤੀ ਸਾਡੇ ਇੱਥੋਂ ਦੇ ਰਹਿਣ ਵਾਲੇ ਆ। ਤੇ ਉਹਨਾਂ ਦੇ ਹੀ ਅੱਜ ਮੈਂ ਥੋੜ੍ਹਾ ਬਹੁਤਾ ਜੋ ਵੀ ਹੈ, ਛੋਟਾ ਮੋਟਾ ਕਲਾਕਾਰ ਹੈ ਮੈਂ, ਜੋ ਵੀ ਹੈ, ਉਹਨਾਂ ਦੇ ਰੂਪ 'ਚ ਉਹਨਾਂ ਦੇ ਕੰਮ ਨੂੰ ਲੈ ਕੇ ਮੈਂ ਤੁਰਿਆ। ਠੀਕ ਹੈ, ਤੇ ਇਸ ਕਰਕੇ ਕਹਿੰਦੇ ਨੇ, ਮੈਂ ਤੁਹਾਨੂੰ ਉਹਨਾਂ ਦੀ ਗੱਲ ਦੱਸ ਨਹੀਂ ਸਕਦਾ। ਮੈਂ ਇੱਕ ਦਿਨ ਇੱਕ ਹਾਦਸਾ ਹੋ ਗਿਆ ਮੇਰੇ ਨਾਲ। ਮੈਂ ਕਿ ਸਟੇਜ 'ਤੇ ਜਾ ਰਿਹਾ ਸੀ, ਸਟੇਜ 'ਤੇ ਜਾ ਰਿਹਾ ਸੀ ਤੇ ਮੇਰੇ ਜਦੋਂ ਵਾਰੀ ਆਈ, ਉਹਨੇ ਕਿਹਾ ਕਿ ਰਾਜੇਸ਼ ਖੰਨਾ ਕੋ ਪੇਸ਼ ਕਰੋ। ਮੈਂ ਆਪਣੀ ਲੁੱਕ 'ਚ ਮੈਂ ਪੂਰਾ ਤਿਆਰ ਹੋ ਕੇ ਗਿਆ ਤੇ ਉਹਨਾਂ ਨੇ ਰਾਜੇਸ਼ ਖੰਨਾ ਦੀ ਫੋਟੋ ਨੂੰ ਮਤਲਬ ਰੱਖਿਆ ਹੋਇਆ ਸੀ। ਮੈਂ ਕੀਤਾ, ਮੈਂ ਜੋ ਸਟੇਜ ਤੇ ਪੈਰ ਰੱਖਿਆ ਤੇ ਉਹਨਾਂ ਦੀ ਜਿਹੜੀ ਤਸਵੀਰ ਸੀ ਗਿਰ ਗਈ। ਤੇ ਮੈਂ ਡਰ ਗਿਆ, ਮੈਂ ਕਿਹਾ, ਯਾਰ ਪਤਾ ਨਹੀਂ ਕੀ ਹੋ ਗਿਆ, ਤੇ ਮੇਰੇ ਕੋਲ ਗਲਤੀ ਹੋ ਗਈ ਤੇ ਭਲੀ ਉਹਨਾਂ ਦੀ ਫੋਟੋ ਗਿਰ ਗਈ। ਉਹ ਫਿਰ ਮੇਰਾ ਇੱਕ ਦੋਸਤ ਕਹਿੰਦਾ, ਨਹੀਂ ਤੂੰ ਡਰ ਨਾ, ਤੇਰੇ ਕੋਲ ਗਲਤੀ ਕੋਈ ਨਹੀਂ ਹੋਈ, ਉਹਨਾਂ ਨੂੰ ਖੁਸ਼ੀ ਮਿਲੀ ਹੈ ਕਿ ਕੋਈ ਬੰਦਾ ਮੇਰੀ ਕਮੀ ਪੂਰੀ ਕਰ ਰਿਹਾ ਹੈ।
ਪੂਰੀ ਕਰ ਰਿਹਾ ਹੈ।
ਹਾਂ, ਫਿਰ ਮੈਨੂੰ ਮਨ 'ਚ ਖੁਸ਼ੀ ਹੋ ਗਈ, ਯਾਰ ਗੱਲ ਤਾਂ ਸਹੀ ਕਹੀ ਉਹਨੇ ਬੰਦੇ ਨੇ ਕਿ ਮੇਰੀ ਕਮੀ ਪੂਰੀ ਕਰਨ ਵਾਸਤੇ ਬੰਦਾ ਕੋਈ ਆ ਗਿਆ। ਫਿਰ ਉਹਨੇ ਮੈਂ ਆਪਣਾ ਕੰਮ ਕੀਤਾ, ਆਪਣਾ ਰਾਜੇਸ਼ ਖੰਨਾ ਦੇ ਜੋ ਵੀ ਗਾਣਿਆਂ ਤੇ ਡਾਂਸ ਕੀਤਾ, ਤੇ ਉਹ ਫਿਰ ਪਬਲਿਕ ਦਾ ਪਿਆਰ, ਆਦਰ ਸਨਮਾਨ, ਬੜੇ ਬੜੇ ਲੀਡਰ ਜੋ ਉੱਥੇ ਹੁੰਦੇ ਆ, ਉਹਨਾਂ ਨੇ ਮੈਨੂੰ ਪਿਆਰ ਦਿੱਤਾ ਕਿ ਲੋਕਾਂ ਦਾ ਆਸ਼ੀਰਵਾਦ ਮਿਲਿਆ। ਇਸ ਤਰ੍ਹਾਂ ਮੈਂ ਕਾਫੀ ਸ਼ੋਅ ਕਰਦਾ ਰਿਹਾ, ਦਿੱਲੀ, ਲੁਧਿਆਣੇ, ਕਾਫੀ ਜਗ੍ਹਾ ਮੈਂ ਗਿਆ ਆ, ਪਾਣੀਪਤ, ਠੀਕ ਹੈ, ਬੰਬਈ ਵੀ। ਚਲੋ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਬੰਬਈ ਮੈਂ ਸਿਲੈਕਟ ਹੋਇਆ। ਜਦੋਂ ਮੈਂ ਬੰਬਈ ਹੋਇਆ, ਉਸ ਤੋਂ ਬਾਅਦ ਮੇਰੀ ਕਾਫੀ ਪਹਿਚਾਨ ਅੰਮ੍ਰਿਤਸਰ ਬਣ ਗਈ। ਹਾਂ, ਲੋਕੀ ਮੈਨੂੰ ਜਾਣਨ ਲੱਗ ਪਏ ਵੀ ਇਹ ਰਾਜੇਸ਼ ਖੰਨਾ ਕੀ ਤਰ੍ਹਾਂ ਦਿਖਦੇ ਨੇ, ਉਹ ਰਾਜੇਸ਼ ਖੰਨਾ ਦੀ ਕਾਪੀ ਕਰਦੇ ਆ।
ਹੁਣ ਮਨ ਵਿੱਚ ਕੋਈ ਖੁਆਇਸ਼ ਹੋਵੇ ਜਿਹੜੀ ਕਿ ਅਜੇ ਅਧੂਰੀ ਹੋਵੇ, ਤੁਸੀਂ ਪੂਰੀ ਕਰਨਾ ਚਾਹੋ?
ਦੇਖੋ ਜੀ, ਮਨ 'ਚ ਅਜੇ ਵੀ ਖੁਆਇਸ਼ ਹੈਗੀ ਹੈ। ਕਹਿੰਦੇ ਜੇ ਕਲਾਕਾਰ ਹੋਵੇ, ਉਹ ਕਦੀ ਨਹੀਂ ਮਰਦਾ, ਕਦੀ ਨਹੀਂ ਮਰਦਾ, ਨਾ ਉਹ ਢਲਦਾ ਹੈ। ਉਹਦੇ ਅੰਦਰ ਉਹ ਜਨੂੰਨ ਰਹਿੰਦਾ ਹੈ। ਅਸੀਂ ਨਾ ਹੀ ਢਲੇ ਹਾਂ ਤੇ ਨਾ ਸਾਡਾ ਕਲਾਕਾਰੀ ਖਤਮ ਹੋਈ ਹੈ। ਮਨ 'ਚ ਅਜੇ ਵੀ ਖੁਆਇਸ਼ ਹੈਗੀ ਕਿ ਇੱਕ ਵਾਰੀ ਫਿਰ ਪਰਦੇ ਤੇ ਆਇਆ ਜਾਏ। ਹਾਂ।
ਕੋਈ ਡਾਇਲੌਗ ਕੋਈ ਦਿਲ ਦੇ ਨੇੜੇ ਹੋਵੇ, ਤੁਸੀਂ ਸੁਣਾਉਣਾ ਚਾਹੋ?
ਹਾਂ, ਮੈਂ ਜ਼ਰੂਰ ਸੁਣਾਵਾਂਗਾ।
इतनी मोहब्बत मिली आपसे, इतनी मोहब्बत मिली आपसे, ये मेरा हक नहीं, मेरी तकदीर है। मैं ज़माने की नज़रों में कुछ भी ना था, मैं ज़माने की नज़रों में कुछ भी ना था, मेरी आंखों में अब तक आपकी तस्वीर है।
ਬਸ। ਤੁਹਾਡੇ ਜਿਹੇ ਕਲਾਕਾਰਾਂ ਕਰਕੇ ਹੀ ਉਹ ਅੱਜ ਵੀ ਅਮਿਟ ਛਾਪ ਛੱਡੇ ਹੋਏ ਨੇ ਲੋਕਾਂ ਦੇ ਦਿਲਾਂ ਵਿੱਚ, ਭਾਵੇਂ ਉਹ ਇਸ ਸੰਸਾਰ ਵਿੱਚ ਨਹੀਂ ਨੇ, ਪਰ ਯਾਦਾਂ ਉਹਨਾਂ ਦੀਆਂ ਲਗਾਤਾਰ ਬਣੀਆਂ ਹੋਈਆਂ ਨੇ।
ਹਾਂ ਜੀ, ਦੇਖੋ, ਉਹਨਾਂ ਦੀ ਬਰਥਡੇ ਰਾਜੇਸ਼ ਖੰਨਾ ਦਾ ਮਨਾਇਆ ਜਾਂਦਾ ਅੰਮ੍ਰਿਤਸਰ 'ਚ, ਬਕਾਇਦਾ ਸ਼ੋਅ ਕਰਾਇਆ ਜਾਂਦਾ ਹੈ ਰਾਜੇਸ਼ ਖੰਨਾ ਦੀ ਯਾਦ 'ਚ। ਜਦੋਂ ਉਹਨਾਂ ਦੇ ਆਪਣਾ ਡੈਥ ਹੋਈ ਸੀ, ਉਦੋਂ ਵੀ ਉਹਨਾਂ ਦੇ ਅਫਸੋਸ ਤੇ ਜੋ ਵੀ ਆਪਣਾ ਸਾਰਾ ਕੀਤਾ ਜਾਂਦਾ ਹੈ। ਉਹਨਾਂ ਨੂੰ ਆਪਾਂ ਹਰ ਸਾਲ ਯਾਦ ਕਰਦੇ ਹਾਂ ਤੇ ਬਹੁਤ ਹੀ ਉਹਨਾਂ ਦੇ ਖੁਸ਼ੀ ਹੋਏ ਚਾਹੇ ਗਮੀ, ਆਪਾਂ ਪੂਰਾ ਉਹਨਾਂ ਦਾ ਮਤਲਬ ਕਰਦੇ ਆ ਕਿ ਹਾਂਜੀ?
ਤੁਹਾਡੇ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ? ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਦੇ ਹੋ?
ਹਾਂ, ਦਿਨ ਦੀ ਸ਼ੁਰੂਆਤ ਮੈਂ ਸੰਗੀਤ ਨਾਲ ਕਰਦਾ ਜੀ। ਹਾਂ, ਕਿਉਂਕਿ ਮੇਰੇ ਅੰਦਰ ਸੰਗੀਤ ਇੱਕ ਬਹੁਤ ਭਰਿਆ ਹੈ। ਮੈਂ ਸੰਗੀਤ ਨੂੰ ਹਮੇਸ਼ਾ ਇੰਜੋਏ ਕਰਦਾ ਤੇ ਸੰਗੀਤ ਨੂੰ ਮੈਂ ਦਿਲ ਨਾਲ ਸੁਣਦਾ। ਚਾਹੇ ਮੈਂ
ਕੋਈ ਸੁਨੇਹਾ ਦੇਣਾ ਚਾਹੋ, ਰਾਜੇਸ਼ ਖੰਨਾ ਦੇ ਜਿਹੜੇ ਫੈਨਸ ਨੇ, ਬਹੁਤ ਵੱਡੀ ਗਿਣਤੀ ਵਿੱਚ ਫੈਨ ਹੋਣਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਹਾਂਜੀ। ਉਹਨਾਂ ਨੂੰ ਮੈਸੇਜ ਇਹ ਕਰਨਾ ਹੈ ਕਿ ਦੇਖੋ, ਨਵੇਂ ਗਾਣਿਆਂ 'ਚ ਤੇ ਪੁਰਾਣੇ ਗਾਣਿਆਂ 'ਚ ਸੁਣੋ ਤੁਸੀਂ, ਕਿੰਨਾ ਫਰਕ ਜੀ। ਅੱਜ ਗਾਣੇ ਤੁਹਾਨੂੰ ਅੱਜ ਕੱਲ੍ਹ ਦੇ ਗਾਣਿਆਂ 'ਚ ਨਹੀਂ ਸਮਝ ਆਏਗੀ।
ਜੀ।
ਉਹ ਗਾਣੇ 2 ਦਿਨ ਚੱਲਣਗੇ, 3 ਦਿਨ ਚੱਲਣਗੇ। ਹੁਣ ਦੇ ਪੁਰਾਣੇ ਗਾਣੇ ਜਿਹੜੇ ਆ, ਉਹ ਤੁਸੀਂ ਜਦੋਂ ਮਰਜ਼ੀ ਸੁਣ ਲਓ, ਫੈਮਿਲੀ 'ਚ ਬਹਿ ਕੇ ਪਰਿਵਾਰ 'ਚ ਸੁਣ ਸਕਦੇ ਹੋ। ਉਹ ਕੋਈ ਉਹੋ ਜਿਹਾ ਗਾਣਾ ਨਹੀਂ, ਠੀਕ ਹੈ। ਬੜੇ ਹੀ ਲਿਖਤ ਨੇ ਗਾਣੇ ਲਿਖੇ ਹੋਏ ਨੇ ਰਾਜੇਸ਼ ਖੰਨਾ ਦੇ, ਜੋ ਵੀ ਕਿਸੇ ਨੇ ਵੀ ਲਿਖੇ ਨੇ, ਬਹੁਤ ਹੀ ਅੱਛੇ ਗਾਣੇ। तो सदाबहार, ਜਬ ਤੱਕ ਇਹ ਦੁਨੀਆ ਰਹੇਗੀ, ਰਾਜੇਸ਼ ਖੰਨਾ ਦੇ ਗੀਤ ਸਦਾ ਹੀ ਗੁਨਗੁਨਾਉਂਦੇ ਰਹਿਣਗੇ।
ਬਿਲਕੁਲ ਜੀ, ਬਿਲਕੁਲ। Thank you ਜੀ। ਹਾਂ, ਬਿਲਕੁਲ ਜੀ, ਇਹ ਨੇ ਰਵੀ ਕੁਮਾਰ, ਜਿਹੜੇ ਕਿ ਹੂਬਹੂ ਰਾਜੇਸ਼ ਖੰਨਾ ਲੱਗਦੇ ਨੇ ਔਰ ਲਗਾਤਾਰ ਬਿਲਕੁਲ ਰਾਜੇਸ਼ ਖੰਨਾ ਦਾ ਸਟਾਈਲ ਜਿਹੜਾ ਕਿ ਇਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਅਪਣਾਇਆ ਹੋਇਆ ਹੈ। ਤੇ ਜਦੋਂ ਲੋਕਾਂ ਨੇ ਇਹਨਾਂ ਨੂੰ ਰਿਕੋਗਨਾਈਜ਼ ਕਰਨਾ ਸ਼ੁਰੂ ਕੀਤਾ, ਰਾਜੇਸ਼ ਖੰਨਾ ਕਹਿਣਾ ਸ਼ੁਰੂ ਕੀਤਾ, ਤੇ ਉਦੋਂ ਹੋਰ ਮਨ ਵਿੱਚ ਕੌਨਫੀਡੈਂਸ ਵਧਿਆ ਤੇ ਇਹਨਾਂ ਨੇ ਰਾਜੇਸ਼ ਖੰਨਾ ਨੂੰ ਬਿਲਕੁਲ ਫੋਲੋ ਕਰਨਾ ਸ਼ੁਰੂ ਕੀਤਾ ਹੈ। ਭਾਵੇਂ ਰਾਜੇਸ਼ ਖੰਨਾ ਇਸ ਦੁਨੀਆ ਵਿੱਚ ਨਹੀਂ ਨੇ, ਪਰ ਅੱਜ ਵੀ ਉਹ ਲੱਖਾਂ ਕਰੋੜਾਂ ਦਿਲਾਂ ਵਿੱਚ ਰਾਜ ਕਰਦੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।